ਲੈ ਬਈ, ਅੱਜ ਆਪਾਂ ਆਏ ਆਂ ਸਪਲੈਂਡਰ ਤੇ ਮੋਟਰ ਨੂੰ, ਤੇ ਬੁਲਟ ਨੂੰ ਥੋੜ੍ਹਾ ਜਿਹਾ ਆਰਾਮ ਦੇ ਦਿੱਤਾ। ਮੈਂ ਕਿਹਾ ਚੱਲ ਅੱਜ ਆਰਾਮ ਕਰ ਲਵੇ ਵਿਚਾਰਾ। ਭਰਾ ਮੇਰੇ, ਮਾੜਾ ਮੋਟਾ ਲਾਈਕ ਲੂਈਕ ਕਰ ਦਿਆ ਕਰੋ, ਹਨਾ। ਏਦਾਂ ਚੰਗਾ ਨਹੀਂ ਲੱਗਦਾ, ਕਿਉਂਕਿ ਇੰਨੀ ਮਿਹਨਤ ਕਰੀ ਦੀ, ਇੰਨੇ ਸੋਹਣੇ ਸੋਹਣੇ ਟਰੈਕਟਰ ਰੱਖੇ ਆ, ਵਧੀਆ ਟੌਰ ਬਣਾਈ ਆ ਟਰੈਕਟਰਾਂ ਦੀ, ਨਾਲ ਤੁਹਾਡੀ ਵੀ ਟੌਰ ਬਣਦੀ ਆ ਕਿ ਪੰਜਾਬੀ ਆ ਸਾਰੇ ਬਈ, ਟੌਰੀ ਚੀਜ਼ਾਂ ਬਣਾ ਕੇ ਰੱਖਦੇ ਆ। ਹਾਂ ਰਾਜੂ, ਕਿੱਦਾਂ ਫੇਰ?
ਲੈ ਲੈ।
ਲੈ ਲੈ ਨਹੀਂ, ਦੱਸ, ਮੱਝ ਵੇਚਣੀ ਉਹ?
ਦੇ ਦਵਾਂਗੇ ਚੰਗੇ ਮੁੱਲ ਮੈਂ।
ਹਾਂ, ਚੰਗੇ ਮੁੱਲ 'ਚ ਦੇ ਦੇਣੀ 85 ਕੁ ਦੀ?
ਦੁੱਧ ਜ਼ਿਆਦਾ ਦਿੰਦੀ ਆ।
ਦੁੱਧ ਤਾਂ ਜ਼ਿਆਦਾ ਦਿੰਦੀ, ਦੇ ਦੂੰਗਾ 85 ਕੁ ਦੀ?
ਨਹੀਂ, ਇੰਨਾ ਕੁ ਥੋੜ੍ਹੇ ਹੁਣ ਅੱਜ ਕੱਲ੍ਹ ਮੱਝਾਂ ਹੁੰਦਾ।
ਅੱਛਾ। ਤੇ ਦਿਲ ਲੱਗਾ ਆ? ਸਰਦਾਰ ਤਾਂ ਕੈਨੇਡਾ ਨੂੰ ਗਿਆ, ਦਿਲ ਲੱਗਾ ਆ?
ਆਹੋ।
ਆ ਵੀਰੇ ਆਪਣਾ ਝੋਟਾ ਜਿਹੜਾ ਆ ਖੜ੍ਹਾ ਆ, ਆ ਜਿਹੜਾ ਇਹ ਝੋਟਾ ਆਪਣਾ ਹੈਗਾ ਆ, ਹੱਲੇ ਖੀਰਾ ਹੀ ਆ। ਇੱਕ ਇਹ ਸੇਲ ਕਰਨਾ ਆ, ਇੱਕ ਆਹ ਗਾਂ ਵੀ ਸੇਲ ਕਰਨੀ ਆ, ਠੀਕ ਹੈ ਜੀ। ਤੇ ਮੱਝ ਤੁਹਾਨੂੰ ਦੱਸਿਆ ਕਿਹੜੀ ਸੇਲ ਕਰਨੀ ਆ, ਆਹ ਆ, ਠੀਕ ਹੈ। ਤੇ ਇਹ 85 ਕੁ ਤੱਕ ਛੱਡਣੀ ਆਪਾਂ। ਝੋਟਾ ਜਾਣੀ ਆਪਣਾ ਚੱਲ ਜਾਵੇ 55 ਕੁ ਦਾ, ਤੇ ਬਾਕੀ ਗਾਂ ਦਾ ਕਰ ਲਵਾਂਗੇ ਆਪਾਂ ਟਾਈਮ ਤੇ, ਕੋਈ ਨਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਚੱਲੇ ਆਂ ਫਿਲੌਰ, ਇਸ ਕਰਕੇ ਕਿ ਡੈਡੀ ਹੁਣਾਂ ਦੀ ਸਰਜਰੀ ਹੋਣੀ ਆ, ਉਸ ਚੱਕਰ 'ਚ ਡਾਕਟਰ ਨੂੰ ਮਿਲਣ ਚੱਲੇ ਆਂ। ਜਦੋਂ ਕਿਤੇ ਅਸੀਂ ਜਾਣਾ ਹੁੰਦਾ ਆ, ਸਾਡੀ ਸਵੀਟੀ ਇੱਦਾਂ ਪੈ ਜਾਂਦੀ ਆ ਬਸ, ਉੱਦਾਂ ਨੱਚਦੀ ਫਿਰਦੀ ਆ ਤੇ ਸਿਰ ਸੱਟ ਲੈਂਦੀ ਆ ਫਿਰ।
ਆ ਜਾਣਾ ਸੀ ਸਵੀਟੀ।
ਸਵੀਟੀ ਆ ਜਾਣਾ ਛੇਤੀ, ਠੀਕ ਆ?
ਜਲਦੀ ਆ।
ਚਾਬੀ ਚੱਕ ਲਈਏ।
ਕਹਿੰਦਾ ਮੂਹਰੇ ਬਹਿਣਾ।
ਆ ਕੱਲ੍ਹ ਆਪਾਂ ਆਲੂ ਲੈ ਕੇ ਆਏ ਸੀਗੇ, ਉਹ ਹਲਦੀ ਪੱਟੀ ਸੀਗੀ ਉਦਣ।
ਆ ਗੱਡੀ ਖੜ੍ਹੀ ਆਪਣੀ।
ਅੱਛਾ ਜੀ।
ਆਪਣੀ ਮਸਟੈਂਗ।
ਆਹ ਮਸਟੈਂਗ ਖੜ੍ਹੀ ਆਪਣੀ।
ਉਹ ਤਾਂ ਆਪਣੇ ਲਈ ਤਾਂ ਇਹੀ ਮਸਟੈਂਗ ਹੀ ਆ।
ਚਲੋ ਬੈਠੋ, ਇੱਥੇ ਰੱਖ ਦਿਓ ਸੀਟ ਦੇ ਉੱਤੇ। ਚਲੋ। ਅਰਜਨ, ਡੋਰ ਖੋਲ ਦੇ।
ਡੋਰ ਖੋਲ। ਆਪਣਾ ਇੱਕ ਆਹ ਦਰਵਾਜ਼ਾ ਆ, ਇੱਕ ਉਧਰਲੀ ਸਾਈਡ ਆ, ਇੱਕ ਉਹ ਦਰਵਾਜ਼ਾ ਆ। ਮੇਨ ਦਰਵਾਜ਼ਾ ਗੇਟ ਉਹ ਆ ਆਪਣਾ, ਆਹ ਪੁਰਾਣਾ ਘਰ ਆ। ਬੁਲਟ ਆਪਣਾ ਉਹ ਖੜ੍ਹਾ ਅੰਦਰ। ਚਲੀਏ ਅਰਜਨ ਸਾਹਿਬ।
ਚਲੀਏ?
ਹਾਂਜੀ ਹਾਂਜੀ, ਚਲੋ।
ਚਲੋ। ਗੱਡੀ ਇੱਥੋਂ ਸਾਵੀਂ ਸਾਵੀਂ ਨਿਕਲਦੀ ਆ। ਮੈਂ ਇੰਚ 1.5 ਇੰਚ ਦਾ ਹੁੰਦਾ ਆ ਫਰਕ ਸਾਈਡਾਂ ਤੋਂ, ਸ਼ੀਸ਼ਿਆਂ ਦਾ, ਟਾਇਰਾਂ ਦਾ।
ਜਿੰਦਾ ਫਿਰ ਤੁਸੀਂ ਲਾਓਗੇ ਕਿ ਡਾਕਟਰ ਨੂੰ ਕਹਿ ਦੇਣਾ?
ਜਿੰਦਾ ਲਾ ਕੇ ਉਹਨੂੰ ਚਾਬੀ ਫੜਾ ਦਿੰਨੇ ਆ, ਫਿਰ ਉਹਨੇ ਅੰਦਰੋਂ ਦਵਾਈ ਦਵਾਈ ਕਈ ਵਾਰੀ ਚੱਕਣੀ ਹੁੰਦੀ ਫਰਿੱਜ ਚੋਂ। ਹੁਣ ਇੱਥੋਂ ਸਿੱਧੀ ਬੈਕ ਜਾਣੀ ਆ। ਮੈਂ ਬਈ ਹੁਣ ਪਹੁੰਚ ਗਏ ਫਾਟਕ ਤੇ ਦੁਬਾਰਾ, ਚਲੀਏ ਪਿੰਡ ਨੂੰ ਹੁਣ। ਬਾਕੀ ਬਾਅਦ ਚੋਂ ਮਿਲਦੇ ਆ ਅਗਲੇ ਵਲੌਗ।